ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ ਮਾਰਜਨ ਹੋਊਗਾ?
ਯਾਰ, ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ। ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ 5 ਦਿਨਾਂ ਨੂੰ। ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਦੁਬਾਰਾ ਵਿਚਾਰ BJP ਕਰ ਰਹੀ ਹੈ, ਕਿਉਂਕਿ BJP ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ, ਉਹ ਤੁਸੀਂ ਲਿਆਏ, ਇਸ ਕਰਕੇ BJP ਦੇ ਵਿਚਾਰ ਅਧੀਨ ਹੈ ਬਿੱਟੂ ਦੀ ਟਿਕਟ।
Thank you sir. ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ ਮਾਰਜਨ ਹੋਊਗਾ?
ਯਾਰ, ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ। ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ 5 ਦਿਨਾਂ ਨੂੰ। ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਦੁਬਾਰਾ ਵਿਚਾਰ BJP ਕਰ ਰਹੀ ਹੈ, ਕਿਉਂਕਿ BJP ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ, ਉਹ ਤੁਸੀਂ ਲਿਆਏ, ਇਸ ਕਰਕੇ BJP ਦੇ ਵਿਚਾਰ ਅਧੀਨ ਹੈ ਬਿੱਟੂ ਦੀ ਟਿਕਟ।
Thank you sir. ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ ਮਾਰਜਨ ਹੋਊਗਾ?
ਯਾਰ, ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ। ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ 5 ਦਿਨਾਂ ਨੂੰ। ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਦੁਬਾਰਾ ਵਿਚਾਰ BJP ਕਰ ਰਹੀ ਹੈ, ਕਿਉਂਕਿ BJP ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ, ਉਹ ਤੁਸੀਂ ਲਿਆਏ, ਇਸ ਕਰਕੇ BJP ਦੇ ਵਿਚਾਰ ਅਧੀਨ ਹੈ ਬਿੱਟੂ ਦੀ ਟਿਕਟ।
Thank you sir. ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ ਮਾਰਜਨ ਹੋਊਗਾ?
ਯਾਰ, ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ। ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ 5 ਦਿਨਾਂ ਨੂੰ। ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਦੁਬਾਰਾ ਵਿਚਾਰ BJP ਕਰ ਰਹੀ ਹੈ, ਕਿਉਂਕਿ BJP ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ, ਉਹ ਤੁਸੀਂ ਲਿਆਏ, ਇਸ ਕਰਕੇ BJP ਦੇ ਵਿਚਾਰ ਅਧੀਨ ਹੈ ਬਿੱਟੂ ਦੀ ਟਿਕਟ।
Thank you sir. ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ ਮਾਰਜਨ ਹੋਊਗਾ?
ਯਾਰ, ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ। ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ 5 ਦਿਨਾਂ ਨੂੰ। ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਦੁਬਾਰਾ ਵਿਚਾਰ BJP ਕਰ ਰਹੀ ਹੈ, ਕਿਉਂਕਿ BJP ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ, ਉਹ ਤੁਸੀਂ ਲਿਆਏ, ਇਸ ਕਰਕੇ BJP ਦੇ ਵਿਚਾਰ ਅਧੀਨ ਹੈ ਬਿੱਟੂ ਦੀ ਟਿਕਟ।
Thank you sir. ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ ਮਾਰਜਨ ਹੋਊਗਾ?
ਯਾਰ, ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ। ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ 5 ਦਿਨਾਂ ਨੂੰ। ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਦੁਬਾਰਾ ਵਿਚਾਰ BJP ਕਰ ਰਹੀ ਹੈ, ਕਿਉਂਕਿ BJP ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ, ਉਹ ਤੁਸੀਂ ਲਿਆਏ, ਇਸ ਕਰਕੇ BJP ਦੇ ਵਿਚਾਰ ਅਧੀਨ ਹੈ ਬਿੱਟੂ ਦੀ ਟਿਕਟ।
Thank you sir.